राजपुरा ਦੇ ਪਿੰਡ ਖਰਾਜਪੁਰ ਰੋਡ ਤੇ ਪੁਲਿਸ ਮੁਕਾਬਲੇ ਚ ਗੈਂਗਸਟਰ ਜ਼ਖਮੀ ਸਪੈਸ਼ਲ ਸੈਲ ਰਾਜਪੁਰਾ ਨੇ ਕੀਤੀ ਵੱਡੀ ਕਾਰਵਾਈ ਬਬੀਆ ਗੈਂਗ ਨਾਲ ਸੰਬੰਧਿਤ ਦਸਿਆ ਜਾ ਰਿਹਾ ਹੈ ਗੈਂਗਸਟਰ ਗੈਂਗਸਟਰ ਕੋਲ ਹਥਿਆਰ ਤੇ ਨਸ਼ੀਲੇ ਪਦਾਰਥ ਬਰਾਮਦ ਐਸਐਸਪੀ ਪਟਿਆਲਾ ਨਾਨਕ ਸਿੰਘ ਤੋਂ ਸੁਣੋ ਪੂਰੀ ਜਾਣਕਾਰੀ ਨਹੀਂ ਅਸੀਂ ਇਨਚਾਰਜ ਸਪੈਸ਼ਲ ਸੈਲ ਪਟਿਆ ਰਾਜਪੁਰਾ ਕੋ ਤੇਜਿੰਦਰ ਸਿੰਘ ਕੋ ਸਟੇਟ ਚ ਫੈਂਕਾ ਵੀ ਇਹਨੂੰ ਕਹਿ ਦਿੰਦੇ ਕਿ ਇਹਦਰ ਰਾਜਪੁਰਾ ਸਾਈਡ ਤੇ ਜਿਹੜੇ ਫਲੈਟਸ ਨੇ ਉਹਨਾਂ ਦੇ ਪਾਸੇ ਟਰੈਵਲ ਕਰ ਰਹੇ ਸੋ ਜੇ ਨਾਕਾਬੰਦੀ ਕੀਤੀ ਜਾਵੇ ਤੇ ਇਹਨੂੰ ਕਾਬੂ ਕੀਤਾ ਜਾ ਸਕਦਾ ਉਸ ਦੀ ਲੜੀ ਵਿੱਚ ਇੱਥੇ ਨਾਕਾਬੰਦੀ ਕੀਤੀ ਗਈ ਸੀ ਸਿਵਲ ਚ ਵੀ ਬੰਦੇ ਸੀਗੇ ਯੂਨੀਫਾਰਮ ਵੀ ਸੀਗੇ ਤਾਂਗੇ ਨੂੰ ਰੋਕ ਕੇ ਤੇ ਇਹਦੇ ਤੋਂ ਅਸੀਂ ਚੈੱਕ ਕਰ ਸਕੀਏ ਸਾਡੇ ਕੋਲੇ ਵੀ ਇਨਫੋਰਮੇਸ਼ਨ ਸੀ ਕਿ ਇਹਦੇ ਕੋਲ ਕੁਝ ਐਨਡੀਪੀਐਸ ਦਾ ਵੀ ਕੰਟਰਾਬੈਂਡ ਵੀ ਹੈ ਗੋਲੀਆਂ ਵਗੈਰਾ ਤੇ ਨਾਲ ਵੈਪਨ ਵੀ ਹੋ ਸਕਦੇ ਸੋ ਉਸ ਕਰਕੇ ਇੱਥੇ ਨਾਕਾਬੰਦੀ ਕੀਤੀ ਸੀ ਜੋ ਨਾਕਾਬੰਦੀ ਤੇ ਪਹੁੰਚਿਆ ਤੇ ਇੰਨੇ ਪੁਲਿਸ ਵੱਲ ਫਾਇਰ ਕੀਤਾ ਪੁਲਿਸ ਨੂੰ ਵੇਖ ਕੇ ਜਦੋਂ ਇਹਨੂੰ ਰੋਕਣ ਦਾ ਇਸ਼ਾਰਾ ਦਿੱਤਾ ਗਿਆ ਤੇ ਉਸ ਤੇ ਫਿਰ ਜਦੋਂ ਪੁਲਿਸ ਵੱਲੋਂ ਜਵਾਬੀ ਫਾਇਰ ਕੀਤਾ ਗਿਆ ਤੇ ਇਹਦੇ ਉੱਤੇ ਵਿੱਚ ਫਾਇਰ ਲੱਗਾ ਇਹਨੇ ਦੋ ਫਾਇਰ ਕੀਤੇ ਨੇ ਜਿਹੜੇ ਕਿ ਪੁਲਿਸ ਦੀ ਸਰਕਾਰੀ ਗੱਡੀ ਜਿਹੜੀ ਸਪੈਸ਼ਲ ਸੈਲ ਰਾਜਪੁਰਾ ਦੀ ਗੱਡੀ ਹੋ ਉਹਦੇ ਤੇ ਫਾਇਰ ਹੋਏ ਨੇ ਇੱਕ ਬੋਨਟ ਤੇ ਫਾਇਰ ਹੋਇਆ ਇੱਕ ਵਹੀਕਲ ਦੀ ਸਾਈਡ ਤੇ ਫਾਇਰ ਹੋਇਆ ਸੋ ਇਹਦੇ ਵਿੱਚ ਇੱਕ ਰਿਵਾਲਵਰ ਰਿਕਵਰ ਹੋਇਆ ਤੇ ਦੋ ਚੱਲੇ ਹੋਏ ਰਾਉਂਡਰ ਵਿੱਚ ਹੈਗੇ ਜਿਹੜੇ ਕਿ ਰਿਕਵਰ ਕਰਦੇ ਨੇ ਨਾਲ ਕੁਝ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਇਨਫੋਰਮੇਸ਼ਨ ਸੀਗੀ ਕਿ ਕੁਝ ਗੋਲੀਆਂ ਵਗੈਰਾ ਦੇ ਕੋਲ ਲੱਗੇ ਆ ਉਹ ਗੋਲੀਆਂ ਵੀ ਰਿਕਵਰ ਹੋਈਆਂ ਜਿਨ੍ਹਾਂ ਦੀ ਕਿਰਤੀ ਕਰਨੀ ਹੈ ਦੇ ਪਤ ਸੋ ਇਹਦੇ ਤੇ ਪੰਜ ਪਰਚੇ ਪਹਿਲਾਂ ਦਰਜ ਸੀਗੇ ਇੱਕ ਇਹਦੇ ਤੇ ਐਨਡੀपीएस ਦਾ ਮੁਕਦਮਾ ਦਰਜ ਸੀ ਤਿੰਨ ਇਹਦੇ ਤੇ ਆਮਜ਼ੈਕਟ ਦੇ ਸੀ ਤੇ ਇੱਕ ਮਾਰਨ ਦਾ ਪਰਚਾ ਦਰਜ ਸੀ ਸਰ ਇਹਦੇ ਨਾਲ ਇਕੱਲਾ ਹੀ ਸੀ ਇਹ ਹਾਂ ਇਹ ਅੱਜ ਇਕੱਲਾ ਹੀ ਸੀਗਾ ਬਟ ਅਦਰਵਾਇਜ਼ ਇਹ ਬੰਮੀਹਾ ਗੈਂਗ ਨਾਲ ਅਸੋਸੀਏਟਡ ਹੈ ਤੇ ਇਹ ਉਹਨਾਂ ਦਾ ਮੇਨ ਵੈਪਨ ਸਪਲਾਈਅਰ ਵੀ ਸੀਗਾ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਆਮਜ਼ੈਕਟ ਦੇ ਪਰਚੇ ਨੇ ਸੋ ਪਹਿਲਾਂ ਵੀ ਤਿੰਨ ਵਾਰੀ ਇਹਦੇ ਕੋਲ ਪਰਚਾ ਰਿਕਵਰ ਹੋਏ ਨੇ ਤੇ ਹੋਰ ਵੀ ਵੈਪਨ ਲੈਂਦੇ ਉਹਨਾਂ ਨੂੰ ਸਪਲਾਈ ਕੀਤੇ ਬੰਮੀਹਾ ਗੈਂਗ ਨੂੰ ਜਿਹੜੇ ਕਿ ਇਹ ਅਲੱਗ-ਅਲੱਗ ਨਵਾਰਤਤਾ ਚੀਜ਼ਾਂ ਸੀ ਸੋ ਇਹ ਬੜੀ ਵੱਡੀ ਅਚੀਵਮੈਂਟ ਹੈ ਸਪੈਸ਼ਲ ਸੈਲ ਰਾਜਪੁਰਾ ਦੀ ਅੰਦਰ ਸੁਪਰਵਾਈਜ਼ਨ ਆਫ ਐਸਪੀ ਡੀ ਤੇ ਆਪਣੇ ਐਸਪੀ ਸਿਟੀ ਦੇ ਬਸ ਸੋ ਇੰਨਾ ਨੇ ਬੜਾ ਚੰਗਾ ਕੰਮ ਕਰਦੇ ਹੋਏ ਇਹਨੂੰ ਅੱਜ ਜੋ ਅਰੈਸਟ ਕੀਤਾ ਤੇ ਨਾਲ ਹੀ ਨਾਲ ਰਿਕਵਰੀ ਵੀ ਹੋਈ ਸਰ ਕੋਈ ਲਾਕੇ ਨੇ ਪਰਚਾ ਇਸ ਦੀ ਪਹਿਲਾ ਪੰਜ ਪਰਚਾ ਕੋਈ ਸਾਥੀ ਵੀ ਸੀ ਨਾਲ ਇਹ ਰਹੀ ਹੈ ਇਕੱਲੇ ਆ ਜੀ ਅੱਜ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਸੀ ਉਹ ਇਕੱਲਾ ਹੀ ਸੀਗਾ ਕਿ ਇਕੱਲਾ ਹੀ ਉੱਥੇ ਟਰੈਵਲ ਕਰ ਰਿਹਾ ਮੋਟਰਸਾਈਕਲ ਤੇ ਤੇ ਹੁਣ ਇੱਥੇ ਸਾਨੂੰ ਮਿਲਿਆ ਵੀ ਇਕੱਲਾ ਹੀ ਬਟ ਜਿਹੜਾ ਇਹਨੇ ਫਾਇਰ ਕੀਤਾ ਪੁਲਿਸ ਤੇ ਦੋ ਵਾਰੀ ਇਹਨੇ ਫਾਇਰ ਕੀਤਾ ਜੋ ਦੀ ਰਿਟੈਲੀਏਸ਼ਨ ਚ ਪੁਲਿਸ ਵੱਲੋਂ ਫਾਇਰਿੰਗ ਕੀਤੀ ਗਈ ਜਿਸ ਦੇ ਕਰਕੇ ਇਹ ਸੱਟ ਲੱਗੀ। ਪਰ ਕਿਹੜੇ ਬਿਆਪਨ ਨਾਲ ਇਹ ਫਾਇਰ ਕਰਿਆ? ਇਹਦੇ ਰਿਵਾਲਵਰ ਸੀਗੇ। ਉਹ ਰਿਵਾਲਵਰ ਦੇ ਨਾਲ ਇਹਨੇ ਫਾਇਰ ਕੀਤਾ। ਸਰ ਇੱਕੋ ਸੀ ਜੀ। ਅਸਲਾ ਇੱਕੋ ਬਰੰਦ ਦਾ। ਹਾਂ ਇੱਕੋ ਹੀ ਅਸਲਾ ਬਰੰਦ ਦਾ। ਕਿੰਨੇ ਗੇਜ ਦਾ ਸਰ ਲੁੱਟਕੇ ਜਿਹੜੇ ਇਹ ਹੋਊਗਾ 28 30 ਸਾਲ ਦਾ। ਠੀਕ ਸਰ ਜਿੰਨਾ ਕਿ ਪਤਾ ਲੱਗਿਆ ਕਿ ਕਿੱਥੋਂ ਦਾ ਰਹਿਣ ਵਾਲਾ ਕੋਈ ਪਤਾ ਇਹ ਸਦਰ ਰਾਜਪੁਰਾ ਦਾ ਪਿੰਡ ਹੈਗਾ। ਉਪਲੇਟ ਉਪਨ ਹੈੜੀ ਉਥੇ ਦਾ ਰਹਿਣ ਵਾਲਾ। ਸੋ ਇਹਨੂੰ ਅੱਜ ਅੱਥਰ ਬਾਤ ਕੀਤੀ ਚਲੇ ਪਲੇ ਪਰਛੇ ਆਪਣੇ ਟੈਲੀ ਚੇਨ ਲੱਗਦਾ ਕਿ ਹੋਰ ਵੀ ਇੱਕ ਨਹੀਂ ਪਟਿਆਲੇ ਸਰ ਬੰਬਈ ਹਾ ਗੈਂਗ ਦੀ ਤੁਸੀਂ ਗੱਲ ਕੀਤੀ ਕਿ ਸਿੱਧਾ ਐਸੋਸੀਏਟ ਸੀ ਜਾਂ ਕੋਈ ਅੱਗੇ ਨਹੀਂ ਸਿੱਧਾ ਹੀ ਐਸੋਸੀਏਟ ਸੀਗਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵੈਪਨ ਉਹਨਾਂ ਨੂੰ ਸਪਲਾਈ ਕਰਦਾ ਸੀਗਾ ਸੋ ਵੈਪਨ ਸਪਲਾਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਕੋਈ ਕ੍ਰਾਈਮ ਕਰਨ ਵਾਸਤੇ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ ਉਹ ਟੱਕੜੇ ਸੋ ਵੈਪਨ ਇਹ ਸਪਲਾਈ ਕਰਦਾ ਸੀ ਜਿਹਦੇ ਕਰਕੇ ਕਿ ਉਹਨਾਂ ਨੇ ਕਾਫੀ ਹੋਰ ਵੀ ਪਰਚੇ ਕੀਗੇ ਜਿੰਨਾ ਚਿਰ ਇਹ ਵੈਪਨ ਸਪਲਾਈ ਕੀਤੇ ਸੋ ਅਸੀਂ ਸਾਰੇ ਪੰਜਾਬ ਚ ਇੱਕ ਵਾਰੀ ਸਾਰਿਆਂ ਨਾਲ ਇਹ ਤਾਲਮੇਲ ਕਰਾਂਗੇ ਕਿ ਕਿਹੜੇ ਕਿਹੜੇ ਪਰਚੇ ਵਿੱਚ ਇਹਨੂੰ ਹੋਰ ਨਾਮਜ਼ਦ ਕੀਤਾ ਗਿਆ ਤੇ ਉੱਥੇ ਵੀ ਇਹਦੀ ਅਰੈਸਟ ਪੈਸ ਹੈ ਸੋ ਇੱਕ ਵਾਰ ਨਾਮ ਵੀ ਵੈਪਨ ਹੀ ਲਿਖਿਆ ਕਿ ਤੁਹਾਨੂੰ ਇਹ ਤਾਂ ਕਨਫਰਮ ਹੋਊਗਾ ਜਿਿਹੜੀ ਇਹ ਵਾਲਾ ਵੈਪਨ ਹੈ ਇਹ ਤਾਂ ਜੇ ਚੈੱਕ ਕਰਾਂਗੇ ਜਿਹੜੇ ਪਹਿਲਾਂ ਵੈਪਨ ਹੈ ਉਹ ਐਪੀ ਵਾਲੇ ਪਾਸੋਂ ਇਹ ਲੈ ਕੇ ਆਇਆ ਸੀ ਜਿਹੜੇ ਪਹਿਲਾਂ ਪਰਚੇ ਸਰ ਇੱਕ ਵਾਰ ਨਾਮ ਦੁਬਾਰਾ ਤੋਂ ਦੱਸ ਦਿਓ ਜੀ ਰਜਿੰਦਰ ਸਿੰਘ ਉਰਫ ਤੇਜੀ ਉਰਫ ਫੈਂਕਾ ਵੀ ਕਹਿੰਦੇ ਹਾਂ ਜੀ